ਕੀ ਹਾਲ ਚਾਲ ਆ ਬਈ ਸਾਰਿਆਂ ਦਾ? ਆਸ ਕਰਦਾ ਜਿੱਥੇ ਵੀ ਹੋਵੋਗੇ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਇੱਕ ਜ਼ਰੂਰੀ ਬੇਨਤੀ ਹੈ ਕਿ ਇੱਕ ਕਿਸਾਨ ਦਾ ਪੁੱਤ ਹੋਣ ਦੇ ਨਾਂ ਤੇ ਫਸਲਾਂ ਦਾ ਦਰਦ ਆ, ਤੇ ਲਗਭਗ ਪੰਜਾਬ 'ਚ ਪੰਜ ਚਾਰ ਦਿਨਾਂ ਤੱਕ ਕਣਕਾਂ ਦੀ ਵਾਢੀ ਜਿਹੜੀ ਸ਼ੁਰੂ ਹੋ ਜਾਣੀ ਆ। ਤੇ ਕੋਸ਼ਿਸ਼ ਕਰਿਓ ਵੀ ਜਿਵੇਂ ਆਪਣੇ ਬਿਜਲੀ ਦੇ ਟਰਾਂਸਫਾਰਮ ਆ, ਇੱਕ ਬੇਨਤੀ ਕਰ ਸਕਦੇ ਹਾਂ ਕਿ ਉਹਦੇ ਦੁਆਲੇ ਜਿਵੇਂ ਅਸੀਂ ਮੇਰੇ ਪਰਿਵਾਰ ਨਾਲ ਅੱਜ ਗੱਲ ਹੋਈ ਪਿੰਡ ਦੇ ਵਿੱਚ, ਤਾਂ ਉਹਨਾਂ ਨੇ ਲਗਭਗ ਉੱਥੋਂ ਜਿਹੜਾ ਕਣ ਟਰਾਂਸਫਾਰਮ ਦੇ ਆਸੇ ਪਾਸਿਓਂ ਕਣਕ ਕੱਟ ਕੇ ਪਾਸੇ ਰੱਖਤੀ ਆ, ਕਿਉਂਕਿ ਕੱਲ੍ਹ ਕੋਈ ਟਰਾਂਸਫਾਰਮ ਦਾ ਚੰਗਾੜਾ ਡਿੱਗੇ, ਅੱਗ ਨਾ ਲੱਗੇ, ਤੇ ਬਾਅਦ 'ਚ ਸਰਕਾਰਾਂ ਨੇ ਤੁਹਾਨੂੰ ਪਤਾ ਕੀ ਦੇਣਾ ਹੁੰਦਾ, ਇਹ ਤਾਂ ਆਪ ਔਖਾ ਇਹਨਾਂ ਦਾ ਕੁੱਲ ਮਿਲਾ ਕੇ। ਤੇ ਕੋਸ਼ਿਸ਼ ਕਰਿਓ, ਹਫ਼ਤਾ ਦੋ ਹਫ਼ਤਿਆਂ ਦੀ ਖੇਡ ਆ ਸਾਰੀ। ਤੇ ਮੰਨ ਲਓ ਜੇ ਬਿਜਲੀ ਵਾਲੇ ਡੰਡੇ ਆ ਜਾਂ ਉਹਨੂੰ ਆਪਾਂ ਸੁੱਚ ਕਹਿ ਦਿੰਦੇ ਆ, ਉਹ ਵੀ ਬੰਦ ਬੁੰਦ ਕਰਕੇ ਰੱਖ ਲਿਆ ਕਰੋ। ਤੇ ਪਹਿਲੀ ਗੱਲ ਤਾਂ ਪੰਜਾਬ ਬਿਜਲੀ ਬੋਰਡ ਨੂੰ ਚਾਹੀਦਾ ਕਿ ਜੇ ਹੋ ਸਕੇ ਤਾਂ ਦਿਨੇ ਇੱਕ ਦੋ ਹਫ਼ਤੇ ਬਿਜਲੀ ਬੰਦ ਹੀ ਰੱਖਣ ਤਾਂ ਵਧੀਆ ਗੱਲ ਆ। ਤੇ ਬਾਕੀ ਆਪਣੇ ਜਿਵੇਂ ਟਰੈਕਟਰ ਆ, ਮਗਰ ਜੇ ਪਰਮਾਤਮਾ ਨਾ ਕਰੇ ਕਿਤੇ ਕੋਈ ਅਣਹੋਣੀ ਹੁੰਦੀ ਆ, ਤਾਂ ਕੋਸ਼ਿਸ਼ ਕਰਿਆ ਕਰੋ ਇੱਕ ਦੂਜੇ ਦਾ ਸਾਥ ਦਿਆ ਕਰੋ, ਰਲ ਮਿਲ ਕੇ ਆ। ਆਪਣੇ ਭਾਈਚਾਰੇ ਤੋਂ ਹੋਰ ਵੱਧ ਕੇ ਕੁਛ ਨਹੀਂ, ਰਲ ਮਿਲ ਕੇ ਰਿਹਾ ਕਰੋ। ਇਹਨਾਂ ਸਿਆਸੀ ਲੋਕਾਂ ਤੋਂ ਬਚੋ ਜੇ ਬਚ ਸਕਦੇ ਹੋ ਤਾਂ, ਇਹਨਾਂ ਨੇ ਕਿਸੇ ਨੇ ਤੁਹਾਨੂੰ ਕੁਛ ਨਹੀਂ ਦੇਣਾ। ਤੁਹਾਡਾ ਭਾਈਚਾਰਾ ਸਭ ਤੋਂ ਵੱਡੀ ਚੀਜ਼ ਆ। ਤੇ ਜਿੰਨਾ ਕੁ ਮੈਂ ਦੇਖਦਾ ਆਖਰ ਨੂੰ ਪੰਜਾਬੀ ਜਾਂ ਕਿਸੇ ਵੀ ਕਮਿਊਨਿਟੀ ਦੇ ਭਾਈਚਾਰੇ ਦੀ ਗੱਲ ਕਰਾਂ ਤਾਂ ਅਕਸਰ ਨੂੰ ਆਪਣੇ ਲੋਕਾਂ ਨੇ ਸਾਥ ਦੇਣਾ ਹੁੰਦਾ। ਰਲ ਮਿਲ ਕੇ ਰਿਹਾ ਕਰੋ। ਇੱਕ ਵਾਰ ਫੇਰ ਅਖੀਰ ਦੇ ਵਿੱਚ ਬੇਨਤੀ ਕਰਦਾ ਕਿ ਕਣਕਾਂ ਦੀ ਵੱਢਣ ਦੀ ਤਿਆਰੀ ਹੈ ਲਗਭਗ, ਕਿਉਂਕਿ ਇੱਕ ਤਰ੍ਹਾਂ ਦਾ ਇਹ ਬਰੂਦ ਹੀ ਆ ਪੱਕੀਆਂ ਕਣਕਾਂ। ਤਾਂ ਕੋਸ਼ਿਸ਼ ਕਰਿਓ ਟਰਾਂਸਫਾਰਮਾਂ ਤੋਂ ਕਣਕਾਂ ਨੂੰ, ਜਿਵੇਂ ਆਪਾਂ ਬੇਨਤੀ ਕਰ ਚੁੱਕੇ ਆ ਵੀ ਉਹ ਥੋੜ੍ਹਾ ਬਹੁਤਾ ਕੱਟ ਕੇ ਰੱਖਿਆ ਕਰੋ, ਥਾਂ ਸਾਫ਼ ਸੁਥਰਾ ਰੱਖਿਓ, ਪਾਣੀ ਪੂਣੀ ਦਾ ਪ੍ਰਬੰਧ ਰੱਖਿਆ ਕਰੋ ਲੋੜ ਪਵੇ ਤਾਂ। ਤੇ ਸਾਰੇ ਰਲ ਮਿਲ ਕੇ ਰਿਹੋ। ਪਰਮਾਤਮਾ ਕਰਦਾ, ਪਰਮਾਤਮਾ ਕਰੇ ਵੀ ਤੁਹਾਡਾ ਇਹ ਕਣਕ ਦੀ ਜਿਹੜੀ ਫਸਲ ਆ ਸੁੱਖੀ ਸਾਂਦੀ ਵੱਢੀ ਜਾਵੇ, ਕਿਉਂਕਿ ਜ਼ਿਮੀਂਦਾਰ ਦੀ ਇਤਿਹਾਸ ਆ ਛੇ ਮਹੀਨਿਆਂ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ, ਕਿਉਂਕਿ ਸਾਰੇ ਆਪਣੇ ਤਾਂ ਜੋ ਖਰਚੇ ਆ ਸਾਰੇ ਕਰ ਕਰ ਚੁੱਕੇ ਆ, ਹੁਣ ਦੋ ਪੈਸੇ ਆਉਣ ਦੀ ਉਮੀਦ ਆ। ਤੇ ਧਿਆਨ ਰੱਖਿਓ ਸਾਰੇ। ਤੇ ਜਿੰਨੇ ਵੀ ਤੁਸੀਂ ਆਪਣੇ Surjit Bajakhana YouTube channel ਨਾਲ ਜੁੜਦੇ ਹੋ ਦੇਸ਼ ਪ੍ਰਦੇਸ਼ ਦੇ ਵਿੱਚੋਂ, ਵੱਡੇ ਛੋਟੇ ਭੈਣ ਭਾਈ, ਸੱਜਣ ਮਿੱਤਰ, ਬਾਲ ਬੱਚਾ ਜੋ ਵੀ ਜੁੜਦੇ ਹੋ, ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਕੋਸ਼ਿਸ਼ ਕਰਿਆ ਕਰਾਂਗੇ ਜ਼ਰੂਰੀ ਬੇਨਤੀਆਂ ਹੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੇ ਵੱਧ ਤੋਂ ਵੱਧ ਜੁੜਿਆ ਕਰੋ Surjit Bajakhana YouTube channel ਦੇ ਨਾਲ। ਤੇ ਇੱਕ ਵਾਰ ਫੇਰ ਬੇਨਤੀ ਹੈ, ਤੇ ਅੱਜ ਗਿਆਰਾਂ ਤਰੀਕ ਆ ਮੰਨ ਲਓ ਬ੍ਰਿਸਬੇਨ ਦੇ ਵਿੱਚ, ਤਾਂ ਵਿਸਾਖੀ ਦੀਆਂ ਵੀ ਵਧਾਈਆਂ ਤੁਹਾਨੂੰ ਤੇ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਖੁਸ਼ ਰਿਹਾ ਕਰੋ, ਚੜ੍ਹਦੀ ਕਲਾ 'ਚ ਰਹੋ ਤੇ ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ, ਧੰਨਵਾਦ।